ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਮਨਦੀਪ ਕੌਰ ਸੰਧੂ। ਆਓ ਨਜ਼ਰ ਪਾ ਲੈਂਦੇ ਹਾਂ ਪੰਜਾਬ ਦੀਆਂ ਖਾਸ ਖਬਰਾਂ ਤੇ। ਪੰਜਾਬ ਬੁਲੇਟਿਨ ਦੀ ਸ਼ੁਰੂਆਤ 'ਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਪਈਆਂ ਵੋਟਾਂ ਦੀ। VOTING ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਹੋਈ। ਇਸ ਵਾਰ VOTING ਛਿਆਲੀ ਫੀਸਦੀ ਰਹੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲਈ ਕੁੱਲ ਛਿਆਲੀ ਸੀਟਾਂ ਤੇ VOTING ਹੋਈ, ਜਿਸ ਦੇ ਨਤੀਜੇ ਇੱਕ ਮਾਰਚ ਨੂੰ ਆਉਣਗੇ। ਦਿੱਲੀ ਪੁਲਿਸ ਵੱਲੋਂ ਸਾਰੇ ਪੰਜ ਸੌ ਸੱਠ ਪੋਲਿੰਗ ਬੂਥਾਂ ਤੇ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸਨ, ਜਿਸ ਕਾਰਨ ਅਮਨੋ ਅਮਾਨ ਨਾਲ VOTING ਪ੍ਰਕਿਰਿਆ ਸਿਰੇ ਚੜ੍ਹ ਗਈ ਹੈ। ਸਿੱਖ ਵੋਟਰਾਂ ਨੇ ਸਵੇਰੇ ਅੱਠ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਪੋਲਿੰਗ ਬੂਥਾਂ ਤੇ ਪਹੁੰਚ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਹੁਣ ਰੁਖ ਕਰਦੇ ਹਾਂ ਪੰਜਾਬ ਦੇ ਵੱਲ, ਜਿੱਥੇ ਦੋ ਡੇਰਾ ਪ੍ਰੇਮੀਆਂ ਦੇ ਹੱਤਿਆ ਦੇ ਮਾਮਲੇ ਦੇ ਵਿੱਚ ਡੇਰਾ ਸਰਸਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਨੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
अपने घर में बैठे हैं, वहाँ आके मारना, इससे बड़ी राक्षसीपन और क्या हो सकता है। और सरकार को तो ऐसे लोगों को हर तरह से लगाम कस के रखना चाहिए बुरी तरह से। और पीड़ित परिवारों के लिए भगवान से प्रार्थना करते हैं कि मालिक उनको शक्ति दे, आत्मा को ताकत दे। और सरकार से यही चाहते हैं कि ऐसे राक्षसों को सभ्य समाज में नहीं छोड़ना चाहिए, उनके नकेल हमेशा कस के रखनी चाहिए। हर तरह से मदद आश्रम हमेशा ही करता आ रहा है और हमेशा करता ही रहेगा, तो हर तरह से उनकी मदद की जाएगी, जो भी उनको ज़रूरत होगी वो पूरी की जाएगी।
ਘਟਨਾ ਪੱਚੀ ਫਰਵਰੀ ਦੇਰ ਸ਼ਾਮ ਅਹਿਮਦਗੜ੍ਹ 'ਚ ਵਾਪਰੀ, ਜਿੱਥੇ ਡੇਰਾ ਸਿਰਸਾ ਦੇ ਨਾਮ ਚਰਚਾ ਘਰ ਦੀ ਕੰਟੀਨ 'ਚ ਪਿਓ ਪੁੱਤ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਸਾਰੀ ਵਾਰਦਾਤ ਕੰਟੀਨ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਜਿਸ ਦੇ ਆਧਾਰ ਤੇ ਹਤਿਆਰਿਆਂ ਦੀ ਭਾਲ ਕੀਤੀ ਜਾ ਰਹੀ ਹੈ। ਐਤਵਾਰ ਦਾ ਦਿਨ ਮੁਕਤਸਰ ਦੇ ਲਈ ਹਾਦਸਿਆਂ ਦਾ ਦਿਨ ਰਿਹਾ। ਇੱਕੋ ਦਿਨ ਹੋਏ ਹਾਦਸਿਆਂ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ। ਪਹਿਲਾ ਹਾਦਸਾ ਪਿੰਡ ਦਹੇਵਾਲਾ 'ਚ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਕਾਰ ਆਪਣਾ ਸੰਤੁਲਨ ਖੋ ਕੇ ਦਰਖਤ ਵਿੱਚ ਜਾ ਵੱਜੀ ਤੇ ਦੋ ਦੀ ਮੌਤ ਹੋ ਗਈ ਤੇ ਤਿੰਨ ਲੋਕ ਜ਼ਖਮੀ ਹੋ ਗਏ।
ਦਰਖਤ ਨਾਲ ਟਕਰਾਉਣ ਕਰਕੇ ਉਹਨਾਂ ਦੇ ਸੱਟਾਂ ਲੱਗੀਆਂ, ਕਾਫੀ ਸੱਟਾਂ ਲੱਗੀਆਂ।
ਜੀ।
ਸਹਾਰਾ ਤੋਂ ਐਂਬੂਲੈਂਸ ਮੰਗਾ ਕੇ ਉਹਨਾਂ ਨੂੰ ਫੌਰਨ ਸਿਵਲ ਉੱਥੇ ਹਸਪੀਟਲ ਇਲਾਜ ਲਈ ਪਹੁੰਚਾ ਦਿੱਤਾ ਗਿਆ।
ਜੀ।
ਦੋ ਕੁ ਤਾਂ ਔਨ the spot he death ਹੋ ਗਈ ਸੀ, ਜਿਵੇਂ ਉਹਨਾਂ ਨੇ ਦੱਸਿਆ ਹੈਗਾ। ਤੇ ਤਿੰਨ ਪੇਸ਼ੈਂਟ ਮੇਰੇ ਕੋਲ ਆਏ ਸੀ, ਉਹਨਾਂ ਚੋਂ ਇੱਕ ਪੇਸ਼ੈਂਟ ਬਿਲਕੁਲ ਠੀਕ ਹੈ, ਦੋ ਪੇਸ਼ੈਂਟ ਸੀਰੀਅਸ ਹੈਗੇ ਆ।
ਦੂਸਰਾ ਹਾਦਸਾ ਗਿੱਦੜਬਾਹਾ 'ਚ ਵਾਪਰਿਆ, ਜਿੱਥੇ ਕਾਰ ਤੇ ਸਕੂਟੀ ਦੀ ਟੱਕਰ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਦੂਸਰਾ ਜ਼ਖਮੀ ਹੈ, ਜਿਸ ਦਾ ਹਸਪਤਾਲ 'ਚ ਇਲਾਜ ਜਾਰੀ ਹੈ। ਫਿਰੋਜ਼ਪੁਰ 'ਚ ਬੀਐਸਐਫ ਨੇ ਚੰਡੀਗੜ੍ਹ ਦੇ ਰਹਿਣ ਵਾਲੇ ਨੌਜਵਾਨ ਨੂੰ ਸਰਹੱਦ ਪਾਰ ਕਰਨ ਦੇ ਦੋਸ਼ ਵਿੱਚ ਹਿਰਾਸਤ 'ਚ ਲੈ ਲਿਆ, ਜਦਕਿ ਇਹ ਦੋਸ਼ੀ ਬਾਰਡਰ ਪਾਰ ਕਰਕੇ ਆਪਣੇ ਪਿਆਰ ਨੂੰ ਪਾਕਿਸਤਾਨ 'ਚ ਮਿਲਣ ਦੇ ਲਈ ਜਾ ਰਿਹਾ ਸੀ। ਸਿਕੰਦਰ ਖਾਨ ਨਾਮ ਦੇ ਇਸ ਨੌਜਵਾਨ ਨੂੰ ਫੇਸਬੁੱਕ ਰਾਹੀਂ ਪਾਕਿਸਤਾਨ ਦੀ ਲੜਕੀ ਨਾਲ ਪਿਆਰ ਹੋਇਆ ਸੀ, ਜਿਸ ਨੂੰ ਮਿਲਣ ਲਈ ਉਹ ਪਾਕਿਸਤਾਨ ਜਾਣਾ ਚਾਹੁੰਦਾ ਸੀ, ਪਰ ਪਾਕਿਸਤਾਨ ਜਾਣ ਦਾ ਕੋਈ ਕਾਨੂੰਨੀ ਰਸਤਾ ਨਾ ਮਿਲਣ ਤੋਂ ਬਾਅਦ ਉਕਤ ਨੌਜਵਾਨ ਨੇ ਗੈਰ ਕਾਨੂੰਨੀ ਤਰੀਕੇ ਨਾਲ ਪਾਕਿਸਤਾਨ 'ਚ ਦਾਖਲ ਹੋਣ ਦੀ ਸੋਚੀ।
ਸਿਕੰਦਰਨਾਥ ਜਿਹੜਾ ਸਿਕੰਦਰ ਖਾਨ, ਇਹਨੂੰ ਫੜ ਕੇ ਲਿਆਏ ਨੇ ਜੀ। ਇਹ ਉੱਥੋਂ ਬਾਰਡਰ ਕ੍ਰਾਸ ਕਰਨ ਲੱਗਾ ਸੀ ਲਾਈਨ ਤੋਂ, ਉਹਨਾਂ ਸ਼ੱਕੀ ਹਾਲਤ 'ਚ ਇਹਨੂੰ ਫੜ ਕੇ ਥਾਣੇ ਲਿਆਂਦਾ ਜੀ।
ਇੱਕ ਉਹਨਾਂ ਪੱਤਰ ਦਿੱਤਾ ਸਾਨੂੰ ਮੁਕੱਦਮਾ ਦਰਜ ਕਰਨ ਲਈ ਤੇ ਮੁਕੱਦਮਾ ਨੰਬਰ ਪੰਦਰਾਂ under section Indian Passport Act ਬਾਰਾਂ ਉੱਨੀ ਸੌ ਸਤਾਹਠ ਇਹਦੇ ਦਰਜ ਕੀਤਾ ਗਿਆ।
ਸਿਕੰਦਰ ਪੰਜਾਬ ਪੁਲਿਸ ਦੀ ਹਿਰਾਸਤ ਵਿੱਚ ਹੈ। ਹਰ ਪੱਖੋਂ ਜਾਂਚ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਹੀ ਸਿਕੰਦਰ ਦੀ ਰਿਹਾਈ ਸੰਭਵ ਹੋ ਸਕਦੀ ਹੈ। ਅੰਮ੍ਰਿਤਸਰ ਦੇ ਗੁੱਜਰਪੁਰਾ ਦੀ ਰਹਿਣ ਵਾਲੀ ਇੱਕ ਵਿਆਹੁਤਾ ਦੀ ਭੇਦ ਭਰੇ ਹਾਲਾਤਾਂ 'ਚ ਪੱਖੇ ਦੇ ਨਾਲ ਲਟਕਦੀ ਹੋਈ ਲਾਸ਼ ਮਿਲੀ। ਮ੍ਰਿਤਕ ਦੇ ਮਾਪਿਆਂ ਨੇ ਸਹੁਰਾ ਪਰਿਵਾਰ ਤੇ ਉਸ ਦੀ ਹੱਤਿਆ ਕਰਨ ਦੇ ਦੋਸ਼ ਲਗਾਏ ਨੇ। ਮ੍ਰਿਤਕਾ ਦੀ ਮਾਂ ਦਾ ਕਹਿਣਾ ਹੈ ਕਿ ਅਕਸਰ ਹੀ ਉਹਨਾਂ ਦੀ ਲੜਕੀ ਨੂੰ ਉਸ ਦੀ ਸੱਸ ਤੇ ਪਤੀ ਮਿਲ ਕੇ ਤੰਗ ਕਰਦੇ ਰਹਿੰਦੇ ਸਨ। ਇੰਨਾ ਹੀ ਨਹੀਂ, ਉਸ ਦੀ ਬੇਟੀ ਨੂੰ ਨਸ਼ੇ ਦੇ ਇੰਜੈਕਸ਼ਨ ਵੀ ਲਗਾਏ ਜਾਂਦੇ ਸਨ। ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਉਸ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਰਿਪੋਰਟ ਆਉਣ ਤੋਂ ਬਾਅਦ ਹੀ ਕੋਈ ਕਾਰਵਾਈ ਕੀਤੀ ਜਾਵੇਗੀ। ਅਗਲੀ ਖਬਰ ਉਹਨਾਂ ਲੋਕਾਂ ਨੂੰ ਖਬਰਦਾਰ ਕਰਨ ਦੇ ਲਈ ਹੈ ਜਿਹੜੇ ਸੋਸ਼ਲ ਮੀਡੀਆ ਦਾ ਅੰਨ੍ਹੇਵਾਹ ਇਸਤੇਮਾਲ ਕਰਦੇ ਨੇ। ਸੋਸ਼ਲ ਮੀਡੀਆ ਦਾ ਹੱਦੋਂ ਵੱਧ ਇਸਤੇਮਾਲ ਕਰਨਾ ਲੋਕਾਂ ਨੂੰ ਇਸ ਕਦਰ ਬਿਮਾਰ ਕਰ ਰਿਹਾ ਕਿ ਛੋਟੀ ਜਿਹੀ ਗੱਲ ਉੱਤੇ ਆਤਮ ਹੱਤਿਆ ਕਰਨ ਦੇ ਲਈ ਉਤਾਰੂ ਹੋ ਜਾਂਦੇ ਨੇ। ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ 'ਚ ਯੂਥ ਡਿਪਰੈਸ਼ਨ ਦਾ ਲਗਾਤਾਰ ਸ਼ਿਕਾਰ ਹੁੰਦਾ ਜਾ ਰਿਹਾ ਹੈ। ਡਿਪਰੈਸ਼ਨ 'ਚ ਜਾਣ ਦੇ ਕਈ ਕਾਰਨ ਬਣਦੇ ਜਾ ਰਹੇ ਨੇ। ਸੋਸ਼ਲ ਮੀਡੀਆ ਵੀ ਇਸ ਲਈ ਜ਼ਿੰਮੇਵਾਰ ਸਾਬਤ ਹੋ ਰਿਹਾ ਹੈ। ਮਨੋਵਿਗਿਆਨੀ ਕਹਿੰਦੇ ਨੇ ਕਿ ਅੱਜ ਦੇ ਬੱਚੇ ਸੋਸ਼ਲ ਮੀਡੀਆ ਨੂੰ ਆਪਣਾ ਦੋਸਤ ਬਣਾ ਕੇ ਉਸ ਵਿੱਚ ਇਸ ਕਦਰ ਖੁੱਭ ਚੁੱਕੇ ਨੇ ਕਿ ਰੀਅਲ ਦੋਸਤ ਨੂੰ ਬਣਾਉਂਦੇ ਹੀ ਨਹੀਂ ਨੇ। ਚੰਡੀਗੜ੍ਹ 'ਚ ਪਿਛਲੇ ਪੰਦਰਾਂ ਦਿਨਾਂ 'ਚ ਸੱਤ ਨੌਜਵਾਨਾਂ ਵੱਲੋਂ ਆਤਮ ਹੱਤਿਆ ਕਰ ਲਏ ਜਾਣ ਤੋਂ ਬਾਅਦ ਅਸੀਂ ਮਨੋਵਿਗਿਆਨੀਆਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਡਿਪਰੈਸ਼ਨ 'ਚ ਜਾਣ ਦੇ ਕਈ ਕਾਰਨਾਂ ਬਾਰੇ ਦੱਸਿਆ।
है कि आज का जो यूथ है वो काफ़ी इम्पल्सिव और काफ़ी सेंसिटिव हो गया है। उन बच्चों की टॉलरेंस जो है काफ़ी कम हो गई है और उसका जो एक बड़ा कारण जो सामने आ रहा है कि आजकल जो बच्चे हैं रियल फ्रेंड्स को छोड़ के वर्चुअल आर्टिफिशियल फ्रेंड्स उन्होंने बना लिए हैं और उन आर्टिफिशियल फ्रेंड्स पे बच्चे गुस्सा भी निकालते हैं, सब कुछ निकाल सकते हैं और वो सोचते हैं कि शायद वो चीज़ रियल लाइफ में भी वो कर सकते हैं। बच्चा कहता है जी मेरे एडिक्शन जो है एक मेजर इशू आ रहा है आज के बच्चों में। मेरे पास बहुत पेरेंट्स आ रहे हैं कि इसने अपना पढ़ाई की तरफ से ध्यान हटा के सारा ध्यान जो है इंटरनेट पे लगा दिया है, सोशल मीडिया पे लगा दिया है। चौबीस घंटे बच्चे गेमिंग पे, व्हाट्सएप पे लग गए हैं, जिससे कि उनका जो सोशलाइजेशन है वो कम हो गया है।
ਲੋੜ ਹੈ ਆਪਣੇ ਕੰਪਿਊਟਰ, ਮੋਬਾਈਲ ਅਤੇ ਆਈਪੈਡ ਨੂੰ ਥੋੜ੍ਹਾ ਸਮਾਂ ਆਪਣੇ ਤੋਂ ਦੂਰ ਰੱਖ ਕੇ ਕੁਦਰਤ ਦਾ ਆਨੰਦ ਮਾਣਨ ਦੀ, ਕਿਉਂਕਿ ਇਹ ਜ਼ਿੰਦਗੀ ਬਹੁਤ ਖੂਬਸੂਰਤ ਹੈ। ਇਸ ਨੂੰ ਬਿਮਾਰੀ ਜਾਂ ਮੌਤ ਨੂੰ ਗਲੇ ਲਗਾ ਕੇ ਬਰਬਾਦ ਨਾ ਕਰੋ। ਅੱਜ ਦੇ ਬੁਲੇਟਿਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ Jagbani ਟੀਵੀ।